ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਜੇ? ਅੱਜ ਦੀ ਵੀਡੀਓ ਫਰਮਾਨ ਦੇ ਨਾਲ। ਫਰਮਾਨਦੀਪ,
ਹਾਂਜੀ।
ਕੀ ਹਾਲ ਚਾਲ ਆ ਤੇਰਾ?
ਠੀਕ ਆ।
ਕੀ ਗੱਲ, ਬੜਾ ਮੂੰਹ ਪਰੇ ਨੂੰ ਕੀਤਾ? ਹੂੰ?
ਹੂੰ।
ਕੀ ਪਰੇ ਨੂੰ ਮੂੰਹ ਕੀਤਾ? ਐੜ ਨੂੰ ਤੂੰ ਮੂੰਹ ਕਰ। ਕੀ ਕਰਨ ਲੱਗਾ?
ਕੱਖ ਨੀ।
ਹੂੰ। ਹਾਂ।
ਕੋਠੇ ਤੇ ਚੜ੍ਹਨ ਲੱਗਾ।
ਕੋਠੇ ਤੇ ਚਾੜਾਂ ਭਲਾ?
ਹੂੰ। ਬੜੀ ਬੜੀ ਥਾਂ।
ਬੜੀ ਬੜੀ ਥਾਂ, ਫਿਰ ਥੱਲੇ ਆ ਜਾ। ਇਹ ਮੁਰਗੀਆਂ ਆਈਆਂ ਕਿ ਨਹੀਂ?
ਨਹੀਂ।
ਅੱਛਾ। ਧਿਆਨ ਨਾਲ ਚੜੀ।
ਠੰਡ ਹੀ ਬੜੀ ਆ।
ਠੰਡ ਤੇ ਹੈ ਹੀ ਆ। ਮੁਰਗੀ ਫਾਰਮ ਤੇ ਘਾਹ ਬਹੁਤ ਉੱਗਾ ਵਾ।
ਤੇ ਮਿੱਟੀ ਪਾਈ ਦੀ ਆ।
ਠੀਕ ਆ। ਸਫਾਈ ਕਰਾਉਣੀ ਪੈਣੀ ਲੱਗਦੀ। ਧੁੰਦ ਹੀ ਬਹੁਤ ਅੱਜ।
ਥੱਪੜ ਹੀ ਪਾੜ ਦੇ।
ਠੰਡ ਹੋ ਗਈ ਹੁਣ। ਬਹੁਤ ਹੀ ਜ਼ਿਆਦਾ ਧੁੰਦ ਹੈ ਅੱਜ। ਠੰਡ ਹੀ ਵੱਧ ਗਈ ਆ। ਹਾਂ, ਕਿਵੇਂ ਫਿਰ?
ਠੀਕ ਆ।
ਕਰਨੀ ਸਫਾਈ ਅੱਜ ਕਿ ਨਹੀਂ?
ਕਰਨੀ ਆ।
ਚੱਲ ਠੀਕ ਆ। ਕਰ ਲਓ, ਕਰ ਲਓ, ਤਗੜੇ ਹੋ ਗਏ। ਘਾਹ ਹੀ ਬਹੁਤ ਆ ਤੇ ਮਿੱਟੀ ਪੈਣ ਵਾਲੀ ਓਦਾਂ। ਹੁਣ ਪੈਲੀਆਂ ਵਿਹਲੀਆਂ ਸੀ ਤੇ ਕਰ ਲੈਣੀ ਪਾਉਣੀ ਚਾਹੀਦੀ ਹਨਾ। ਇਹ ਰਹਿੰਦੀ ਆ ਥੋੜੀ ਬਹੁਤੀ ਕਣਕ ਬੀਜਣ ਵਾਲੀ।
ਆਹ ਵੇਖੋ, ਮੱਖੀ ਨੂੰ ਠੰਡ ਲੱਗਣ ਡਈ।
ਕਿੱਥੇ?
ਆਹ ਵੇਖੋ।
ਹੂੰ, ਠੰਡ ਲੱਗਣ ਦੀ ਵਾਕਈ ਓਏ। ਹੂੰ।
ਉਹ ਥੋੜੇ ਡੇ।
ਘਾਹ ਮਿੱਟੀ ਨਾਲ ਉੱਗਦਾ ਵਾ ਨਾ, ਤੇ ਜ਼ਿਆਦੀ ਮਿੱਟੀ ਪਾਈ ਆ।
ਹਾਂਜੀ।
ਉੱਤੇ ਤੱਪੜ ਕਰਤਾ ਉਹ।
ਉਹ ਵੇਖ ਕਿੱਦਾਂ ਚੱਲਣ ਡਿਆ।
ਤਰੇਲ ਕਿੱਦਾਂ ਪਈ ਆ।
ਤਰੇਲ ਬੜੀ ਆ।
ਕੱਖ ਵੀ ਨਹੀਂ ਦਿਖਣ ਡਿਆ।
ਅੱਜ ਬਹੁਤ ਜ਼ਿਆਦਾ ਧੁੰਦ ਆ। ਚਲੀਏ ਫਿਰ।
ਚਲੋ।
ਆਹ ਕੀ ਢੱਕਿਆ ਜਾ ਇੱਟ ਦੇ ਥੱਲੇ?
ਇਹ ਇਹ ਭੱਠੀ ਆ।
ਹੂੰ। ਭੱਠੀ?
ਹਾਂ।
ਭੱਠੀ ਕਿ ਲੁੱਬੀ ਜੀ ਜਿਹੜੀ ਹੁੰਦੀ ਲੰਬੀ ਇਹਦੀ, ਜਿੱਦਾਂ ਧੂੰਆਂ ਬਾਹਰ ਨਿਕਲਦਾ ਉਹ ਆ?
ਹਾਂ।
ਅੱਛਾ।
ਚੂਚਿਆਂ ਵਾਸਤੇ।
ਅੱਛਾ, ਇਹ ਹੁਣ ਢੱਕੀ ਹੋਣੀ ਨਾ ਵੀ ਮੀਂਹ ਨਾ ਪਵੇ, ਹਨਾ?
ਹਾਂ।
ਅੱਛਾ, ਮੁੜ ਕੇ ਇੱਟਾਂ ਚੁੱਕ ਦੇਣੀਆਂ। ਠੀਕ ਹੈ, ਠੀਕ ਹੈ, ਠੀਕ। ਅੱਛਾ, ਇਹਦੇ ਥੱਲੇ ਆ।
ਆਹ ਵੇਖੋ।
ਹਾਂ ਹਾਂ। ਅੱਛਾ, ਐ ਵੀ ਨਿਕਲਦਾ ਥੱਲੇ ਮੁਰਗੀ ਫਾਰਮ ਦੇ।
ਹਾਂ, ਜਦੋਂ ਨਿੱਕੇ ਚੂਚੇ ਹੁੰਦੇ, ਜਦੋਂ ਠੰਡ ਹੁੰਦੀ ਆ।
ਅੱਛਾ, ਠੀਕ ਹੈ, ਠੀਕ। ਅੱਛਾ, ਹੁਣ ਢੱਕ ਦੇਣਾ ਫਿਰ, ਹੈਂ?
ਹਾਂ।
ਠੀਕ ਹੈ, ਠੀਕ ਹੈ। ਚਲੋ ਵਧੀਆ ਫਿਰ ਸਿਸਟਮ ਹੈ ਨਾ।
ਹਾਂ।
ਕੀ ਗੱਲ ਹੋ ਗਈ ਆ? ਕੀ ਗੱਲ ਹੋ ਗਈ ਆ?
ਕੱਖ ਨੀ।
ਹਾਸਾ ਹੀ ਬੜਾ ਹੁੰਦਾ ਤੈਨੂੰ ਤੇ। ਹੈਂ, ਹੱਸਣ ਕੇ ਕਾਹਤੋਂ ਡਿਆ ਵਾ? ਹੱਸਣ ਕਾਹਤੋਂ ਡਿਆ ਵਾ?
ਓਦਾਂ ਹੀ।
ਉਦਾਂ ਹੀ, ਠੀਕ ਆ। ਠੰਡ 'ਚ ਹਾਸਾ ਉਦਾਂ ਨਿਕਲਦਾ ਜਾਂਦਾ ਹਨਾ।
ਹਾਂ।
ਠੀਕ ਆ। ਚਲੋ ਜੀ, ਅੱਜ ਦੀ ਵੀਡੀਓ ਅੱਜ ਇੱਥੇ ਤੱਕ ਹੀ। ਅਗਲੀ ਵੀਡੀਓ ਨਾਲ ਮਿਲਾਂਗੇ ਤੁਹਾਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।